ਪੰਜਾਬ 'ਚ ਬੀਜੇਪੀ ਆਪਣੇ ਪੱਕੇ ਪੈਰ ਲਾਉਣ ਨੂੰ ਫਿਰਦੀ ਹੈ। ਪੰਜਾਬ 'ਚ ਅਕਾਲੀ ਦਲ ਤੋਂ ਅਲੱਗ ਹੋ ਕੇ, ਅਕਾਲੀ ਦਲ ਤੋਂ ਵੱਖ ਹੋ ਕੇ ਪੰਜਾਬ 'ਚ ਬੀਜੇਪੀ ਵਿਧਾਨ ਸਭਾ ਚੋਣਾਂ ਤੋਂ ਲੈ ਕੇ ਆਮ ਚੋਣਾਂ ਤੱਕ ਆਪਣੀ ਤਲਾਸ਼ ਕਰਦੀ ਰਹੀ, ਆਪਣੀ ਥਾਂ ਦੀ ਭਾਲ ਕਰਦੀ ਰਹੀ। ਉਸ ਸਾਰੀ ਪ੍ਰਕਿਰਿਆ ਦੇ ਦਰਮਿਆਨ ਬੀਜੇਪੀ ਲੋਕ ਸਭਾ ਚੋਣਾਂ ਤੱਕ ਆਉਂਦਿਆਂ ਆਉਂਦਿਆਂ ਪੰਜਾਬ 'ਚ ਤੀਜੇ ਨੰਬਰ ਦੀ ਪਾਰਟੀ ਬਣ ਗਈ। ਪਹਿਲੇ ਨੰਬਰ ਤੇ ਕਾਂਗਰਸ ਤੇ ਆਮ ਆਦਮੀ ਪਾਰਟੀ ਰਹੀ ਐਮਪੀ ਚੋਣਾਂ 'ਚ, ਤੇ ਦੂਸਰੇ ਤੇ ਉਹ ਇਹ ਆਪ ਤੇ ਕਾਂਗਰਸ ਤੇ ਤੀਏ ਤੇ ਬੀਜੇਪੀ ਆ ਗਈ, 18-19% ਵੋਟਾਂ ਲੈ ਗਏ। ਅਕਾਲੀ ਦਲ ਚੌਥੇ ਤੇ ਚਲਾ ਗਿਆ। ਤੇ ਹੁਣ ਜਦੋਂ ਜਿਮਨੀ ਚੋਣਾਂ ਆਈਆਂ ਤੇ ਤਦ ਅਕਾਲੀ ਦਲ ਮੈਦਾਨ 'ਚ ਨਹੀਂ ਸੀਗਾ ਤੇ ਬੀਜੇਪੀ ਨੂੰ ਲੱਗਿਆ ਕਿ ਸਾਡੇ ਲਈ ਬੜਾ ਮੌਕਾ, ਅਕਾਲੀ ਦਲ ਦੀ ਵੋਟ ਅਸੀਂ ਨਾਲ ਲੈ ਲਾਂਗੇ, ਤੇ ਪੂਰਾ ਜ਼ੋਰ ਸ਼ੋਰ ਵੀ ਲਾਇਆ, ਪਰ ਜ਼ਮਾਨਤਾਂ ਵੀ ਨਹੀਂ ਬਚੀਆਂ। ਮਨਪ੍ਰੀਤ ਬਾਦਲ ਆਪਣੀ ਜ਼ਮਾਨਤ ਨਹੀਂ ਬਚਾ ਸਕੇ। ਪਰ ਇਹ ਸਭ ਦੇ ਦਰਮਿਆਨ ਪੰਜਾਬ ਦੇ ਵਿੱਚ ਬੀਜੇਪੀ ਦੀ ਮੈਂਬਰਸ਼ਿਪ ਮੁਹਿੰਮ ਚੱਲ ਰਹੀ ਆ। ਇੱਕ ਪਾਸੇ ਨੂੰ ਲੱਗਦਾ ਸੀ ਪਿੰਡਾਂ 'ਚ ਦਾਖਲ ਹੋ ਰਹੇ ਹਾਂ, ਬੂਥ ਲੱਗਣ ਲੱਗੇ। ਦੂਜੇ ਪਾਸੇ ਲੱਗਦਾ ਸੀ ਤੀਏ ਨੰਬਰ ਦੀ ਪਾਰਟੀ ਬਣ ਗਏ ਪੰਜਾਬ 'ਚ, ਆਮ ਆਮ ਚੋਣਾਂ 'ਚ ਸਾਡਾ ਵੋਟ ਪਰਸੈਂਟ ਵਧਿਆ। ਪਰ ਜਨਾਬ, ਪੰਜਾਬ ਸਾਰਾ ਇੱਕਸਾਰ ਜਿਹਾ ਹੀ ਸੋਚਦਾ ਜਾਂ ਸੋਚਦਾ। ਜੇ ਹਲੇ ਪੰਜਾਬ ਬੀਜੇਪੀ ਨੂੰ ਨਹੀਂ ਪੈ ਰਿਹਾ ਤਾਂ ਨਹੀਂ ਪੈ ਰਿਹਾ, ਤੇ ਜੇ ਪਊਗਾ ਤਾਂ ਇਕੱਠਾ ਹੀ ਪੈ ਜਾਊਗਾ। ਪਰ ਕੀ ਬੀਜੇਪੀ ਪੰਜਾਬ ਨੂੰ ਲੈ ਕੇ ਆਪਣਾ ਰੁਖ ਬਦਲ ਰਹੀ ਹੈ? ਕੀ ਬੀਜੇਪੀ ਦਾ ਪੰਜਾਬ ਨੂੰ ਲੈ ਕੇ ਨਜ਼ਰੀਆ ਬਦਲ ਰਿਹਾ? ਇਹ ਨਜ਼ਰੀਆ ਬਦਲਣ ਦਾ ਹਵਾਲਾ ਉਹਨਾਂ ਦੇ ਤਾਜ਼ੇ ਪ੍ਰਧਾਨ, ਜਿਹੜੇ ਹੁਣ ਅਸਤੀਫਾ ਦੇਈ ਬੈਠੇ ਨੇ, ਸੁਨੀਲ ਜਾਖੜ ਨੇ ਵੀ ਕਹਿੰਦੇ ਸੁਝਾਇਆ। ਪਰ ਬੀਜੇਪੀ ਦਾ ਪੰਜਾਬ ਪ੍ਰਤੀ ਨਜ਼ਰੀਆ ਕਿਹੋ ਜਿਹਾ, ਇੱਥੋਂ ਤੱਕ ਕਿ ਆਪਣੇ ਹੀ ਲੀਡਰਾਂ ਪ੍ਰਤੀ ਨਜ਼ਰੀਆ ਕਿਹੋ ਜਿਹਾ, ਉਹਦਾ ਨਤੀਜਾ ਇਹ ਹੈ ਕਿ ਉਹਨਾਂ ਦੀ ਚੋਣ ਮੁਹਿੰਮ, ਆਪਣੀ ਮੈਂਬਰਸ਼ਿਪ ਮੁਹਿੰਮ ਪੰਜਾਬ 'ਚ ਠੁੱਸ ਹੋ ਗਈ। ਪਿਛਲੀ ਵਾਰ ਜਦੋਂ ਮੈਂਬਰਸ਼ਿਪ ਮੁਹਿੰਮ ਹੋਈ ਸੀ ਤਾਂ ਪੰਜਾਬ 'ਚ 23 ਲੱਖ ਮੈਂਬਰ ਬਣਾ ਗਈ ਸੀ ਬੀਜੇਪੀ, ਤੇ ਹੁਣ ਉਹਨਾਂ ਨੂੰ ਲੱਗਦਾ ਸੀ ਕਿ ਲੈ ਹੁਣ ਤਾਂ ਸਾਡਾ ਇੰਨਾ ਪ੍ਰਚਾਰ ਹੈ, ਇੰਨੇ ਲੀਡਰ ਨਵੇਂ ਆ ਗਏ, ਆਹ ਅਕਾਲੀ ਕਾਂਗਰਸੀਆਂ ਵਾਲਾ ਸਾਰਾ ਬੱਗ ਸਾਡੇ ਕੰਨੀ ਆਇਆ ਜਿਹੜਾ, ਲੈ ਇਹਦੇ ਨਾਲ ਤਾਂ ਗੱਲ ਬਣ ਜਾਣੀ ਆ। 30 ਲੱਖ ਦਾ ਟੀਚਾ ਰੱਖ ਲਿਆ ਜਨਾਬ, ਤੇ ਮੈਂਬਰਸ਼ਿਪ ਕਿੰਨੀ ਹੋਈ ਹੈ? 3,82,000। 4 ਲੱਖ ਦਾ ਅੰਕੜਾ ਵੀ ਨਹੀਂ ਛੂਹਿਆ ਜਿਹੜੇ ਪਹਿਲਾਂ 23 ਲੱਖ ਸੀ। ਸੋ ਇਹਦਾ ਮਤਲਬ ਪੰਜਾਬ 'ਚ, ਹਾਂ, ਹੁਣ ਨਗਰ ਨਿਗਮ ਚੋਣਾਂ 'ਚ ਜ਼ੋਰ ਲਾਉਣ ਨੂੰ ਫਿਰਦੀ ਹੈ ਬੀਜੇਪੀ। ਇੰਚਾਰਜ ਲਾਤੇ ਪ੍ਰਨੀਤ ਕੌਰ ਤੱਕ ਵੀ ਸਾਰੇ ਕਿ ਹੋ ਜਾਓ ਤਿਆਰ ਵੀ, ਸ਼ਹਿਰੀ ਚੋਣਾਂ ਬੀਜੇਪੀ ਆਪਣੀਆਂ ਚੋਣਾਂ ਸਮਝਦੀ ਹੈ। ਤੇ ਇੱਥੇ ਵੀ ਦੇਖ ਲੈਂਦੇ ਕੀ ਹੁੰਦਾ ਭਾਈ। ਸੋ ਪੰਜਾਬ 'ਚ ਬੀਜੇਪੀ ਦੀ ਮੈਂਬਰਸ਼ਿਪ ਮੁਹਿੰਮ ਦਮ ਤੋੜ ਗਈ ਹੈ ਜਨਾਬ। ਇਸ ਲਈ ਇਹ ਪਹਿਲੂ ਵੀ ਵਾਚਣਾ ਜ਼ਰੂਰੀ ਸੀ। ਤੁਸੀਂ ਵੇਖਦੇ ਰਹੋ ਲਿਬਰਲ ਟੀਵੀ, ਲੋਕਾਂ ਦੀ ਆਵਾਜ਼ ਲੋਕਾਂ ਲਈ।